ਤੇ ਜਿਹੜੇ ਮੇਰੇ ਤੇ ਇਲਜ਼ਾਮ ਲਾਉਂਦੇ ਖਿਲਾਫ ਬਿਆਨ ਦਿੱਤੇ ਆ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Charcha ਦੇ ਨਾਲ ਤੇ ਮੈਂ ਹਾਂ ਵਿਵੇਕ ਟਲ। ਤਾਂ ਰਾਜਨੀਤੀ ਨੂੰ ਸੰਭਾਵਨਾਵਾਂ ਦਾ ਖੇਡ ਕਿਹਾ ਜਾਂਦਾ ਤੇ ਇਸ ਖੇਡ ਦੇ ਵਿੱਚ ਕਦੋਂ ਕੀ ਸੰਭਾਵਨਾਵਾਂ ਬਣ ਜਾਏ ਉਸ ਤੋਂ ਕਦੇ ਇਨਕਾਰ ਨਹੀਂ ਕੀਤਾ ਜਾ ਸਕਦਾ। ਤਾਂ ਚਾਰ ਵਾਰ ਦੇ ਕੌਂਸਲਰ ਲੁਧਿਆਣਾ ਤੋਂ ਗੁਰਦੀਪ ਨੀਟੂ ਕਾਂਗਰਸ ਨੂੰ ਛੱਡ ਕੇ ਇੱਕ ਵਾਰ ਫਿਰ ਬੀਜੇਪੀ ਵਿੱਚ ਘਰ ਵਾਪਸੀ ਕਰਦੇ ਨੇ ਤੇ ਪੰਜਾਬ ਬੀਜੇਪੀ ਦੇ ਪ੍ਰਧਾਨ ਅਸ਼ਵਨੀ ਸ਼ਰਮਾ ਵੱਲੋਂ ਉਹਨਾਂ ਨੂੰ ਬੀਜੇਪੀ ਦੇ ਵਿੱਚ ਚੰਡੀਗੜ੍ਹ ਵਿੱਚ ਸ਼ਾਮਲ ਕਰਵਾਇਆ ਜਾਂਦਾ ਹੈ। ਸਾਡੇ ਨਾਲ ਮੌਜੂਦ ਨੇ ਗੁਰਦੀਪ ਨੀਟੂ। ਨੀਟੂ ਜੀ, ਸਵਾਗਤ ਹੈ ਤੁਹਾਡਾ Charcha 'ਚ।
ਧੰਨਵਾਦ।
ਨੀਟੂ ਜੀ, ਜਿਸ ਤਰ੍ਹਾਂ ਮੈਂ ਕਿਹਾ ਕਿ ਰਾਜਨੀਤੀ ਸੰਭਾਵਨਾਵਾਂ ਦਾ ਖੇਡ ਹੈ, ਕਦੋਂ ਕੀ ਸੰਭਾਵਨਾਵਾਂ ਬਣ ਜਾਏ ਇਸ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਪੰਜ ਸਾਲ ਪਹਿਲਾਂ ਦੋ ਹਜ਼ਾਰ ਸਤਾਰਾਂ ਇਲੈਕਸ਼ਨ ਦੇ ਵਿੱਚ ਬੀਜੇਪੀ ਨੂੰ ਛੱਡ ਕੇ ਕਾਂਗਰਸ ਜੁਆਇਨ ਕਰਦੇ ਹੋ, ਤਾਂ ਠੀਕ ਦੋ ਹਜ਼ਾਰ ਬਾਈ ਇਲੈਕਸ਼ਨਾਂ ਤੋਂ ਠੀਕ ਬਾਅਦ ਜਿਹੜਾ ਵਾ ਹੁਣ ਬੀਜੇਪੀ ਵਿੱਚ ਮੁੜ ਵਾਪਸੀ ਕੀਤੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਮੈਂ ਆਪਣੇ ਘਰ ਵਾਪਸੀ ਕੀਤੀ ਹੈ। ਮੈਂ ਬੀਜੇਪੀ ਦੇ ਵਿੱਚ ਪਿਛਲੇ ਤੀਹ ਸਾਲ ਤੋਂ ਕੰਮ ਕੀਤਾ ਔਰ ਮੈਨੂੰ ਬੀਜੇਪੀ ਦੇ ਵਿੱਚ ਕੰਮ ਕਰਦਿਆਂ ਕਦੀ ਮਹਿਸੂਸ ਨਹੀਂ ਹੋਇਆ ਕਿ ਵੀ ਮੈਂ ਬਾਹਰਲਾ ਇਨਸਾਨ ਆ ਜਾਂ ਮੈਨੂੰ ਪਾਰਟੀ ਨੇ ਬੜਾ ਮਾਣ ਦਿੱਤਾ। ਅਤੇ ਕੁਛ ਸਮੇਂ ਲਈ ਕਈ ਵਾਰੀ ਕੋਈ ਗੱਲਾਂ ਹੋ ਜਾਂਦੀਆਂ, ਭਰਾਵਾਂ ਭਰਾਵਾਂ ਦੇ ਵਿੱਚ ਵੀ ਕੋਈ ਗੱਲ ਹੋ ਜਾਂਦੀ ਆ, ਪਰ ਮੈਂ ਉਸ ਗੱਲਾਂ ਨੂੰ ਪਰੇ ਕਰਕੇ ਅਤੇ ਮੈਂ ਦੁਬਾਰਾ ਆਪਣੇ ਘਰ ਵਾਪਸੀ ਕੀਤੀ ਹੈ ਭਾਰਤੀ ਜਨਤਾ ਪਾਰਟੀ ਦੇ ਵਿੱਚ। ਮੈਂ ਪੰਜਾਬ ਦੇ ਜਿਹੜੇ ਪ੍ਰਧਾਨ ਨੇ ਸ਼੍ਰੀ ਅਸ਼ਵਨੀ ਸ਼ਰਮਾ ਜੀ, ਜੀਵਨ ਗੁਪਤਾ ਜੀ ਔਰ ਸ਼੍ਰੀ ਰਜਨੀਸ਼ ਧੀਮਾਨ, ਗੁਰਦੇਵ ਸ਼ਰਮਾ ਦੇਬੀ ਜੀ, ਜਿਨ੍ਹਾਂ ਦੇ ਪ੍ਰਯਾਸਾਂ ਦੇ ਨਾਲ ਮੈਂ ਦੁਬਾਰਾ ਇਹ ਆਪਣੇ ਘਰ ਵਾਪਸੀ ਕੀਤੀ ਆ। ਮੈਂ ਉਹਨਾਂ ਦਾ ਬਹੁਤ ਆਭਾਰੀ ਹਾਂ। ਉਹਨਾਂ ਨੇ ਮੈਨੂੰ ਇਹ ਗੱਲ ਦਾ ਦਿਲਾਸਾ ਦਿੱਤਾ, ਵਿਸ਼ਵਾਸ ਦਿੱਤਾ ਕਿ ਤੁਹਾਨੂੰ ਕਦੀ ਵੀ ਇਹ ਗੱਲ ਮਹਿਸੂਸ ਨਹੀਂ ਹੋਏਗੀ ਕਿ ਅਸੀਂ ਪਰਿਵਾਰ ਦੇ ਵਿੱਚ ਨਹੀਂ ਹਾਂ, ਅਤੇ ਮੈਂ ਪਹਿਲਾਂ ਵੀ ਪਰਿਵਾਰ 'ਚ ਸੀ, ਹੁਣ ਵੀ ਪਰਿਵਾਰ ਦੇ ਵਿੱਚ ਹਾਂ।
ਜਿਸ ਤਰ੍ਹਾਂ ਤੁਸੀਂ ਕਿਹਾ ਕਿ ਤੁਹਾਨੂੰ ਬੀਜੇਪੀ ਵਿੱਚ ਕਦੀ ਇਸ ਤਰ੍ਹਾਂ ਦਾ ਨਹੀਂ ਲੱਗਿਆ ਕਿ ਇਹ ਬਾਹਰਲੀ ਪਾਰਟੀ ਹੋਵੇ, ਪਰ ਪੰਜ ਸਾਲ ਤੁਸੀਂ ਕਾਂਗਰਸ ਵਿੱਚ ਵੀ ਲਾਏ ਹੋ, ਕਾਰਨ ਕੀ ਬਣਿਆ ਕਿ ਕਾਂਗਰਸ ਨੂੰ ਛੱਡ ਕੇ ਬੀਜੇਪੀ ਵਿੱਚ ਫਿਰ ਵਾ- ਵਾਪਸੀ ਕਰਨੀ ਪੈ ਗਈ?
ਦੇਖੋ, ਇਸ ਤਰ੍ਹਾਂ ਵੀ ਸਾਡੇ ਦੇਸ਼ ਦੇ ਜਿਹੜੇ ਪ੍ਰਧਾਨ ਮੰਤਰੀ ਹੈ ਮਾਨਯੋਗ ਸ਼੍ਰੀ ਨਰਿੰਦਰ ਭਾਈ ਮੋਦੀ ਜੀ, ਜਿਨ੍ਹਾਂ ਦਾ ਕੰਮ ਕਰਨ ਦਾ ਬਹੁਤ ਵਿਜ਼ਨ ਹੈ, ਬਹੁਤ। ਦੇਖੋ, ਪੂਰੇ ਸੰਸਾਰ ਦੇ ਜਿਹੜੇ ਦੇਸ਼ ਨੇ ਉਹ ਸਾਰੇ ਉਹਨਾਂ ਦੀ ਤਾਰੀਫ ਕਰਦੇ ਆ, ਆਪਣੇ ਹਿੰਦੁਸਤਾਨ ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਦੀ ਬੁਰਾਈ ਕਰਦੇ ਆ। ਮੈਂ ਸਮਝਦਾ ਕਿ ਜੇ ਸਾਰਾ ਦੇਸ਼ ਇਕਜੁੱਟ ਹੋ ਕੇ ਆਪਣੇ ਪ੍ਰਧਾਨ ਮੰਤਰੀ ਦੀ ਤਾਰੀਫ ਕਰੇ, ਉਹਨਾਂ ਦੇ ਕੰਮਾਂ ਨੂੰ ਸਹਾਰੇ, ਤਾਂ ਮੈਂ ਸਮਝਦਾ ਕਿ ਉਹਨਾਂ ਨੂੰ ਕਦੀ ਵੀ ਕੋਈ ਦਿੱਕਤ ਨਹੀਂ ਹੋ ਸਕਦੀ। ਅਤੇ ਮੈਂ ਉਹਨਾਂ ਦੀਆਂ ਜਿਹੜੀਆਂ ਨੀਤੀਆਂ ਨੇ, ਮੈਂ ਉਹਨਾਂ ਦੀ ਸ਼ਲਾਘਾ ਕਰਦੇ ਹੋਏ ਅਤੇ ਮੈਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਆਪਣੀ ਘਰ ਵਾਪਸੀ ਕੀਤੀ ਹੈ।
ਨੀਟੂ ਜੀ, ਤੁਸੀਂ ਕਹਿ ਰਹੇ ਹੋ ਕਿ ਬੀਜੇਪੀ ਦੀਆਂ ਜੋ ਨੀਤੀਆਂ ਨੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਜੋ ਨੀਤੀਆਂ ਨੇ, ਉਸ ਨੂੰ ਦੇਖਦੇ ਹੋਏ ਬੀਜੇਪੀ ਵਿੱਚ ਘਰ ਵਾਪਸੀ ਕੀਤੀ ਹੈ। ਪੰਜ ਸਾਲ ਕਾਂਗਰਸ ਵਿੱਚ, ਛੇ ਸਾਲ ਕਿਹਾ ਜਾਵੇ ਤਾਂ ਛੇ ਸਾਲ ਹੋ ਗਏ ਤੁਹਾਨੂੰ ਕਾਂਗਰਸ ਵਿੱਚ ਵਿਚਰਦੇ ਹੋਏ, ਕੌਂਸਲਰ ਵੀ ਬਣੇ ਹੋ ਤੁਸੀਂ ਕੌ- ਕਾਂਗਰਸ ਕੋਟੇ ਤੋਂ। ਕੀ ਲੱਗਦਾ ਹੈ ਕਿ ਹਾਂ ਵੀ ਇੱਕਦਮ ਜਿਹੜੀਆਂ ਨੀਤੀਆਂ, ਪਹਿਲਾਂ ਵੀ ਤੁਸੀਂ ਬੀਜੇਪੀ ਸੀਗੇ, ਫਿਰ ਕਾਂਗਰਸ ਵਿੱਚ ਜਾਂਦੇ ਹੋ, ਫਿਰ ਬੀਜੇਪੀ 'ਚ ਆਉਣਾ ਪੈਂਦਾ ਵਾ, ਕਾਰਨ ਕੀ ਲੱਗਦਾ ਵਾ ਕਿ ਬੀ- ਕਾਂਗਰਸ ਦੀ ਨੀਤੀਆਂ ਕਿਤੇ ਨਾ ਕਿਤੇ ਗਲਤ ਨੇ ਜਾਂ ਉਸ ਤੋਂ ਹੁਣ ਮੋਹ ਭੰਗ ਕਿਉਂ ਹੋ ਗਿਆ ਇੰਨੀ ਜਲਦੀ ਕਿ ਬੀਜੇਪੀ ਫਿਰ ਵਾਪਸੀ ਕਰਨੀ ਪੈ ਗਈ?
ਨਹੀਂ, ਮੋਹ ਭੰਗ ਵਾਲੀ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਹੈ, ਕਦੀ ਇਹ ਨਹੀਂ ਗੱਲ, ਕਿਉਂਕਿ ਮੈਂ ਮੇਰਾ ਜਿਹੜਾ ਰਾਜਨੀਤਿਕ ਗੁਰੂ ਸੀ ਨਾ, ਉਹ ਸ਼੍ਰੀ ਸਤਪਾਲ ਗੁਸਾਈ ਸੀਗੇ। ਉਹਨਾਂ ਦੇ ਨਾਲ ਮੈਂ ਕੰਮ ਕੀਤਾ। ਉਹਨਾਂ ਨੂੰ ਜਦੋਂ ਟਿਕਟ ਨਹੀਂ ਮਿਲੀ, ਮੈਨੂੰ ਥੋੜ੍ਹਾ ਮਹਿਸੂਸ ਹੋਇਆ ਅਤੇ ਉਹਨਾਂ ਦੀ ਮਾਯੂਸੀ ਜਿਹੜੀ ਹੈ ਮੇਰੇ ਕੋਲੋਂ ਬਰਦਾਸ਼ਤ ਨਹੀਂ ਹੋਈ ਅਤੇ ਉਹ ਵੀ ਨਾਲ ਜਿਹੜੇ ਆ ਕਾਂਗਰਸ ਪਾਰਟੀ ਦੇ ਵਿੱਚ ਚਲੇ ਗਏ ਸੀਗੇ। ਬਾਅਦ ਵਿੱਚ ਉਹ ਘਰ ਵਾਪਸੀ ਹੋ ਗਈ ਅਤੇ ਮੈਂ ਉਹ ਕਾਂਗਰਸ ਪਾਰਟੀ ਦੇ ਵਿੱਚ ਰਹਿ ਗਿਆ, ਕਿਉਂਕਿ ਸਾਡੇ ਬਹੁਤ ਹੀ ਸਤਿਕਾਰਯੋਗ Captain Amrinder Singh ਜੀ, ਮੇਰੇ ਉਹ ਪਿਤਾ ਜੀ ਦੇ ਨਾਲ ਸਿੱਖ ਯੂਨਿਟ ਦੇ ਵਿੱਚ ਉਹ ਇਕੱਠੇ ਉਹਨਾਂ ਨੇ ਕੰਮ ਕੀਤਾ ਮਿਲਟਰੀ ਦੇ ਵਿੱਚ, ਅਤੇ ਉਹ ਮੈਂ ਉਹਨਾਂ ਦੇ ਨਾਲ ਉਹਨਾਂ ਨੂੰ ਜਦੋਂ ਪਤਾ ਲੱਗਿਆ ਕਿ ਇਹ ਮੇ- ਆਪਣਾ ਇਹਨਾਂ ਦੇ ਪਿਤਾ ਜੀ ਜਿਹੜੇ ਆ ਸਿੱਖ ਰੈਜੀਮੈਂਟ ਦੇ ਵਿੱਚ ਇਹਨਾਂ ਨੇ ਕੰਮ ਕੀਤਾ, ਅਤੇ ਫਿਰ ਮੈਂ ਤਾਂ ਕਰਕੇ ਕਾਂਗਰਸ ਪਾਰਟੀ ਦੇ ਵਿੱਚ ਹੀ ਰਹਿ ਗਿਆ। ਅੱਜ ਦੇਖੋ, ਸਾਡੇ ਮਾਨਯੋਗ Captain Amrinder Singh ਜੀ ਉਹ ਵੀ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਗਏ ਆ ਅਤੇ ਮੈਂ ਵੀ ਦੇਖ ਲਓ ਘਰ ਆਪਣੀ ਵਾਪਸੀ ਕਰ ਲਈ ਹੈ।
ਤਾਂ ਹੁਣ ਕੀ ਸੰਭਾਵਨਾ ਕੀ ਲੱਗ ਰਹੀ ਹੈ, ਕਿਉਂਕਿ ਪੰਜ ਸਾਲ ਛੇ ਸਾਲ ਤੁਸੀਂ ਕਾਂਗਰਸ ਵਿੱਚ ਵਿਚਰਦੇ ਰਹੇ ਹੋ ਤੇ ਇਲੈਕਸ਼ਨਾਂ ਦੇ ਵਿੱਚ ਵੀ ਪ੍ਰਚਾਰ ਕਰਦੇ ਰਹੇ ਹੋ, ਵੱਡੀਆਂ ਡਿਊਟੀਆਂ ਕਾਂਗਰਸ ਵੱਲੋਂ ਨਿਭਾਉਂਦੇ ਰਹੇ ਹੋ ਤੇ ਜਿਹੜੇ ਲੀਡਰਾਂ ਦੇ ਖਿਲਾਫ ਤੁਸੀਂ ਪ੍ਰਚਾਰ ਕਰਦੇ ਰਹੇ ਹੋ, ਅੱਜ ਉਹਨਾਂ ਦੇ ਨਾਲ ਤੁਸੀਂ ਜਿਹੜਾ ਵਾ ਪਾਰਟੀ ਵਿੱਚ ਸ਼ਾਮਲ ਹੋ ਰਹੇ ਹੋ। ਲੱਗਦਾ ਨਹੀਂ ਕਿ ਹਾਂ ਵੀ ਜਿਹੜੇ ਬਿਆਨ ਪਹਿਲਾਂ ਦਿੱਤੇ ਹੋਏ ਸੀਗੇ ਉਹ ਕਿਤੇ ਨਾ ਕਿਤੇ ਮਨਮੁਟਾਵ ਵੀ ਹੋ ਸਕਦਾ ਵਾ ਸਾਹਮਣੇ, ਜਦੋਂ ਪੁਰਾਣੇ ਬਿਆਨ ਸਾਹਮਣੇ ਆਉਂਦੇ ਨੇ?
ਦੇਖੋ, ਇਹ ਰਾਜਨੀਤੀ ਹੈ। ਰਾਜਨੀਤੀ ਦੇ ਵਿੱਚ ਜਿਹੜੀ ਰਾਜਨੀਤਿਕ ਲੜਾਈ ਹੁੰਦੀ ਹੈ, ਉਹਦੇ 'ਚ ਇਹ ਗੱਲ ਮਹਿਸੂਸ ਨਹੀਂ ਕਰਨੀ ਚਾਹੀਦੀ ਕਿ ਉਹਦੇ ਖਿਲਾਫ ਬਿਆਨ ਦਿੱਤੇ ਆ ਅਤੇ ਅੱਜ ਉਹ ਸਾਹਮਣੇ ਆ ਕੇ ਉਹ ਇਹ ਗੱਲ ਦੇ ਬਿਆਨ ਦੇਣਗੇ। ਇਹ ਗੱਲਾਂ Charcha ਦਾ ਵਿਸ਼ਾ ਹੈਗਾ, Charcha ਦੇ ਵਿਸ਼ੇ ਦੇ ਵਿੱਚ ਕੋਈ ਵੀ ਗੱਲਾਂ ਹੋ ਸਕਦੀਆਂ ਨੇ। ਆਪਣੀ ਜਿਹੜੀ ਗੱਲ ਰੱਖਣ ਦਾ ਹਰ ਇੱਕ ਨੂੰ ਅਧਿਕਾਰ ਹੈ, ਅਤੇ ਅਗਰ ਮੰਚ ਦੇ ਉੱਤੇ ਮੈਂ ਉਹਨਾਂ ਦੀ ਗੱਲ ਰੱਖਦਾ ਰਿਹਾ, ਅੱਜ ਮੈਂ ਭਾਰਤੀ ਜਨਤਾ ਪਾਰਟੀ ਦੀ ਵੀ ਗੱਲ ਰੱਖਾਂਗਾ ਕਿ ਮੈਂ ਤਾਂ ਉਹ ਗੱਲ ਕਰਾਂਗਾ, ਸਬਕਾ ਸਾਥ ਸਬਕਾ ਵਿਕਾਸ, ਉਹ ਗੱਲ ਨੂੰ ਲੈ ਕੇ ਚੱਲਾਂਗਾ ਔਰ ਲੁਧਿਆਣੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਹਰ ਤਰੀਕੇ ਨਾਲ ਉਹਨਾਂ ਦੇ ਨਾਲ ਕੰਮ ਕਰਕੇ ਭਾਰਤੀ ਜਨਤਾ ਪਾਰਟੀ ਨੂੰ ਹੋਰ ਮਜ਼ਬੂਤ ਕਰਾਂਗਾ।
ਤਾਂ ਗੱਲਾਂ ਤਾਂ ਰਾਜਨੀਤੀ ਦਾ ਮੰਚ ਹੁੰਦਾ ਵਾ, ਗੱਲਾਂ ਰਾਜਨੀਤੀ ਦੇ ਮੰਚ ਤੋਂ ਕੀਤੀਆਂ ਜਾ ਸਕਦੀਆਂ, ਪਰ ਐਲੀਗੇਸ਼ਨ ਜਿਹੜੇ ਲੱਗਦੇ ਰਹੇ ਨੇ, ਤੁਸੀਂ ਗੁਰਦੇਵ ਦੇਬੀ ਦੇ ਖਿਲਾਫ ਪ੍ਰਚਾਰ ਦੇ ਵਿੱਚ ਕਈ ਐਲੀਗੇਸ਼ਨ ਲਗਾਉਂਦੇ ਰਹੇ, ਰਾਸ਼ਨ ਘੋਟਾਲੇ ਨੂੰ ਲੈ ਕੇ ਪ੍ਰੈਸ ਕਾਨਫਰੰਸ ਹੋਈ, ਉਹਦੇ 'ਚ ਤੁਹਾਡਾ ਨਾਮ ਗੁਰਦੇਵ ਦੇਬੀ ਵੱਲੋਂ ਲਿੱਤਾ ਜਾਂਦਾ ਰਿਹਾ ਵਾ ਪ੍ਰੈਸ ਕਾਨਫਰੰਸ ਦੇ ਵਿੱਚ, ਕਿਸ ਤਰ੍ਹਾਂ ਦੇਖਦੇ ਹੋ ਸਭ?
ਦੇਖੋ, ਗੱਲ ਇਸ ਤਰ੍ਹਾਂ ਵੀ ਜਦੋਂ ਭਾਰਤੀ ਜਨਤਾ ਪਾਰਟੀ ਸੀਗੇ ਉਦੋਂ ਕਾਂਗਰਸ ਦੇ ਖਿਲਾਫ ਬਿਆਨਬਾਜ਼ੀ ਹੁੰਦੀ ਸੀ, ਜਦੋਂ ਭਾਰਤੀ ਜਨਤਾ ਪਾਰਟੀ ਜਾਂ ਫਿਰ ਕਾਂਗਰਸ ਦੇ ਖਿਲਾਫ ਹੋ ਗਈ, ਜਾਂ ਕਾਂਗਰਸ ਜਾਂ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਬਿਆਨਬਾਜ਼ੀ ਹੋ ਗਈ। ਇਹ ਸਿਲਸਿਲਾ ਚੱਲਦਾ ਹੀ ਰਹਿੰਦਾ। ਕਈ ਮੈਂ ਤਾਂ ਇੱਕ ਨਿਮਾਣਾ ਜਿਹਾ ਵਰਕਰ ਹਾਂ, ਛੋਟਾ ਜਿਹਾ ਵਰਕਰ ਹਾਂ, ਮੇਰੇ ਤੋਂ ਬਹੁਤ ਵੱਡੇ ਵੱਡੇ ਵਰਕਰ ਜਿਹੜੇ ਹੈਗੇ ਆ ਉਹ ਉਹਨਾਂ ਨੇ ਕਈ ਕਈ ਵਾਰੀ ਪਾਰਟੀਆਂ ਕਈਆਂ ਕਈ ਬਦਲ ਲਈਆਂ। ਮੈਂ ਤਾਂ ਆਪਣੀ ਘਰ ਵਾਪਸੀ ਕੀਤੀ ਆ, ਮੈਨੂੰ ਤਾਂ ਕੋਈ ਇਹੋ ਜਿਹਾ ਮਹਿਸੂਸ ਨਹੀਂ ਹੋਇਆ। ਮੈਂ ਕੋਈ ਰਾਸ਼ਨ ਘੋਟਾਲਾ ਨਹੀਂ ਕੀਤਾ, ਮੈਂ ਤਾਂ ਕੋਵਿਡ ਨਾਈਨਟੀਨ ਦੇ ਵਿੱਚ ਲੋਕਾਂ ਦੀ ਸੇਵਾ ਕੀਤੀ ਆ ਔਰ ਸੇਵਾ ਦੇ ਫਲ ਦੇ ਨਾਲ ਹੀ ਲੋਕਾਂ ਨੇ ਮੈਨੂੰ ਜਿਤਾਇਆ। ਅਤੇ ਤੁਸੀਂ ਇਹ ਦੇਖ ਲਓ ਵੀ ਅੱਜ ਵੀ ਮੈਂ ਸੇਵਾ ਕਰ ਰਿਹਾ, ਮੇਰੇ 'ਤੇ ਕੋਈ ਕਿਸੇ ਕਿਸਮ ਦਾ ਦਾਗ ਨਹੀਂ ਆ। ਮੇਰੀ ਕੋਈ ਇਨਕੁਆਇਰੀ ਕੋਈ ਕਰਾ ਲਓ, ਕੁਛ ਕਰਾ ਲਓ, ਕਿਉਂਕਿ ਮੈਂ ਜੇ ਕੋਈ ਇਹੋ ਜਿਹਾ ਘੋਟਾਲਾ ਕੀਤਾ ਹੀ ਨਹੀਂ, ਕੋਈ ਘਪਲਾ ਨਹੀਂ ਕੀਤਾ, ਅਤੇ ਫਿਰ ਜਿਹੜੇ ਕੋਈ ਬਿਆਨ ਦਿੰਦੇ ਸੀ ਦੇਈ ਜਾਂਦੇ, ਮੈਨੂੰ ਕੋਈ ਫਰਕ ਨਹੀਂ ਸੀ ਪੈਣਾ। ਪਰ ਜਿਹੜੇ ਅੱਜ ਹੁਣ ਜਿਹੜੇ ਉਹਨਾਂ ਨੇ ਮੰਨ ਲਓ ਤੁਸੀਂ ਕਹਿੰਦੇ ਹੋ ਕਿ ਸ਼੍ਰੀ ਗੁਰਦੇਵ ਸ਼ਰਮਾ ਦੇਬੀ ਜੀ ਨੇ ਬਿਆਨ ਤੁਹਾਡੇ ਬਾਰੇ ਦਿੱਤੇ ਆ, ਪਰ ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹੀ ਮੈਨੂੰ ਪਾਰਟੀ ਦੇ ਵਿੱਚ, ਉਹ ਅਤੇ ਰਜਨੀਸ਼ ਧੀਮਾਨ ਜੀ ਮੈਨੂੰ ਉਹੀ ਲੈ ਕੇ ਆਏ ਨੇ ਪਾਰਟੀ ਦੇ ਵਿੱਚ, ਅਤੇ ਉਹਨਾਂ ਨੂੰ ਮੇਰੀਆਂ ਮੇਰੇ ਕੰਮ ਕਰਨ ਦਾ ਤਰੀਕਾ ਉਹਨਾਂ ਨੂੰ ਪਸੰਦ ਆਇਆ ਅਤੇ ਉਹਨਾਂ ਨੇ ਦੇਖਿਆ ਕਿ ਇਹ ਮਜ਼ਬੂਤ ਹੋ ਕੇ ਕੰਮ ਕਰਨ ਵਾਲਾ ਇਨਸਾਨ ਹੈ, ਅਤੇ ਉਹਨਾਂ ਨੇ ਮੈਨੂੰ ਮੇਰੀ ਪਿੱਠ 'ਤੇ ਹੱਥ ਰੱਖਿਆ ਅਤੇ ਮੈਂ ਭਾਰਤੀ ਜਨਤਾ ਪਾਰਟੀ ਦੇ ਘਰ ਵਾਪਸੀ ਦੁਬਾਰਾ ਕੀਤੀ ਹੈ।
ਤਾਂ ਬਿਆਨ ਸਿਰਫ ਜਿਹੜੇ ਰਾਜਨੀਤਿਕ ਬਿਆਨ ਹੁੰਦੇ ਨੇ, ਉਹਨਾਂ 'ਚ ਸੱਚਾਈ ਨਹੀਂ ਹੁੰਦੀ, ਤੁਸੀਂ ਇਹ ਕਹਿਣਾ ਚਾਹੁੰਦੇ ਹੋ?
ਤੁਸੀਂ ਦੇਖਦੇ ਹੋ, ਕਰਦੇ ਹੋ ਵੀ ਆਪਾਂ ਜਦੋਂ ਗੱਲਾਂ ਬਾਤਾਂ ਹੁੰਦੀਆਂ ਟੀ ਵੀ ਚੈਨਲਾਂ ਦੇ ਰਾਹੀਂ ਹੁੰਦੀਆਂ, ਅਖਬਾਰਾਂ ਦੇ ਵਿੱਚ ਗੱਲਾਂ ਆਉਂਦੀਆਂ ਨੇ, ਇਹ ਗੱਲਾਂ ਦੇ ਇਲਜ਼ਾਮਬਾਜ਼ੀ ਜਿਹੜੀ ਹੁੰਦੀ ਆ ਕੋਈ ਸਾਬਤ ਨਹੀਂ ਹੁੰਦੀ। ਜੇ ਸਾਬਤ ਹੋ ਜਾਵੇ ਤਾਂ ਫਿਰ ਤਾਂ ਹਰ ਬੰਦਾ ਡਿਫਰਾਮੇਸ਼ਨ ਦਾ ਕੇਸ ਕਰਦਾ, ਅਤੇ ਅੱਜ ਤੱਕ ਤਾਂ ਕੋਈ ਇਹੋ ਜਿਹੀਆਂ ਗੱਲਾਂ ਹੋਈਆਂ ਨਹੀਂ। ਜਿਨ੍ਹਾਂ ਦੀਆਂ ਹੋਈਆਂ ਨੇ ਉਹਨਾਂ ਨੇ ਡਿਫਰਾਮੇਸ਼ਨ ਦਾ ਕੇਸ ਵੀ ਕੀਤੇ ਆ, ਉਹਨਾਂ ਨੂੰ ਮਾਫੀਆਂ ਵੀ ਮੰਗਣੀਆਂ ਪਈਆਂ। ਮੈਂ ਕੋਈ ਮਾਫੀ ਨਹੀਂ ਮੰਗੀ, ਮੈਂ ਕੋਈ ਡਿਫਰਾਮੇਸ਼ਨ ਦਾ ਕੇਸ ਨਹੀਂ ਕੀਤਾ, ਨਾ ਮੈਂ ਕੀਤਾ ਨਾ ਮੇਰੇ ਤੋਂ ਹੋਇਆ। ਇਸ ਕਰਕੇ ਮੈਨੂੰ ਕੋਈ ਇਹੋ ਜਿਹੀ ਗੱਲ ਮਹਿਸੂਸ ਨਹੀਂ ਹੁੰਦੀ। ਮੈਂ ਆਪਣੇ ਘਰ ਵਾਪਸੀ ਕੀਤੀ ਆ, ਮੈਨੂੰ ਕੋਈ ਦਿੱਕਤ ਨਹੀਂ ਹੈ।
ਤਾਂ ਇੱਕ ਨਵੀਂ ਦੋ ਹਜ਼ਾਰ ਬਾਈ ਇਲੈਕਸ਼ਨਾਂ ਤੋਂ ਬਾਅਦ ਲਗਾਤਾਰ ਬੀਜੇਪੀ ਦੇ ਵਿੱਚ ਵੱਡੀ ਜੁਆਇਨਿੰਗਾਂ ਹੋ ਰਹੀਆਂ, ਵੱਡੇ ਲੀਡਰ ਬੀਜੇਪੀ ਜੁਆਇਨ ਕਰ ਰਹੇ ਨੇ। ਤਾਂ ਅਕਸਰ ਇਹ ਸੁਣਨ ਨੂੰ ਮਿਲਦਾ ਵਾ, ਆਮ ਆਦਮੀ ਪਾਰਟੀ ਦੇ ਲੀਡਰ ਕਹਿੰਦੇ ਨੇ ਕਿ ਜਿਨ੍ਹਾਂ ਨੂੰ ਆਪਣੇ ਕੇਸਾਂ ਤੋਂ ਡਰ ਲੱਗਦਾ ਵਾ, ਜਿਨ੍ਹਾਂ ਨੂੰ ਇਨਕੁਆਰੀਆਂ ਤੋਂ ਡਰ ਲੱਗਦਾ ਵਾ, ਉਹ ਬੀਜੇਪੀ ਦੇ ਦਾ ਜਿਹੜਾ ਵਾ ਪੱਲਾ ਫੜਦੇ ਇੱਕ ਮਿੰਟ ਨਹੀਂ ਲਾਉਂਦੇ। ਤਾਂ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਆਮ ਆਦਮੀ ਪਾਰਟੀ ਦੇ ਇਸ ਬਿਆਨ ਨੂੰ?
ਦੇਖੋ, ਆਮ ਆਦਮੀ ਪਾਰਟੀ ਦਾ ਆਪਣਾ ਬਿਆਨ ਆ, ਮੈਂ ਆਪਣੀ ਗੱਲ ਕਰਾਂਗਾ, ਮੈਂ ਕਿਸੇ ਦੀ ਗੱਲ ਨਹੀਂ ਕਰ ਸਕਦਾ। ਮੈਂ ਕਹਿੰਦਾ ਮੇਰੇ 'ਤੇ ਕੋਈ ਦਾਗ ਨਹੀਂ ਆ, ਮੇਰੇ 'ਤੇ ਕੋਈ ਕੇਸ ਨਹੀਂ ਹੈ, ਮੈਂ ਕੋਈ ਭ੍ਰਿਸ਼ਟਾਚਾਰ ਨਹੀਂ ਕੀਤਾ, ਮੇਰੀ ਚਾਦਰ ਸਾਫ਼ ਹੈ, ਮੈਨੂੰ ਕੋਈ ਇਸ ਕਰਕੇ ਦਿੱਕਤ ਨਹੀਂ ਕਿਸੇ ਕਿਸਮ ਦੀ ਵੀ। ਚਾਹੇ ਜਿਹੜਾ ਕੋਈ ਕਰਦਾ, ਜਿਹੜਾ ਕਰੇਗਾ ਸੋ ਭਰੇਗਾ। ਮੈਂ ਆਪਣਾ ਕੰਮ ਦੇ ਵਿੱਚ ਹਮੇਸ਼ਾ ਗਰੀਬਾਂ ਦੀ ਸੇਵਾ ਕਰਨ ਦੇ ਵਿੱਚ ਹਮੇਸ਼ਾ ਆਪਣੀ ਦਿਲਚਸਪੀ ਰੱਖਦਾ ਵਾਂ। ਮੈਨੂੰ ਕੋਈ ਕਿਸੇ ਕਿਸਮ ਦਾ ਕਿਸੇ ਨਾਲ ਵੀ ਭੇਦਭਾਵ ਨਹੀਂ ਹੈਗਾ। ਮੈਂ ਆਪਣੀ ਮੰਚ 'ਤੇ ਉਹ ਗੱਲ ਕਰਦਾ ਵਾਂ ਜਿਹੜੀ ਮੇਰੇ ਮਨ ਨੂੰ ਚੰਗੀ ਲੱਗੇ ਅਤੇ ਜਿਹੜੀ ਸੱਚਾਈ ਵਾਲੇ ਪਾਸੇ ਜਾਂਦੀ ਹੋਵੇ, ਉਹ ਗੱਲ ਮੈਂ ਕਰਦਾ ਵਾਂ, ਚਾਹੇ ਉਹ ਪਾਰਟੀ ਕੋਈ ਵੀ ਹੋਵੇ, ਕੋਈ ਦਿੱਕਤ ਨਹੀਂ ਹੈ ਕਿਸੇ ਕਿਸਮ ਦੀ।
ਤਾਂ ਇਸ ਗੱਲ ਨੂੰ ਲੈ ਕੇ ਵੀ ਚਰਚਾਵਾਂ, ਅੱਜ ਤੁਸੀਂ ਬੀਜੇਪੀ ਸ਼ਾਮਿਲ ਹੋਏ ਹੋ, ਚਰਚਾਵਾਂ ਹੁਣੇ ਤੋਂ ਸ਼ੁਰੂ ਹੋ ਗਈਆਂ, ਕਹਿੰਦੇ ਬੇਟੇ ਦੇ ਕੇਸ ਨੂੰ ਲੈ ਕੇ ਵੀ ਬੀਜੇਪੀ ਇਹ ਸ਼ਾਮਿਲ ਜਿਹੜਾ ਵਾ ਮੁੱਖ ਮੁੱਦਾ ਹੋ ਸਕਦਾ ਵਾ।
ਦੇਖੋ, ਮੇਰੇ ਬੇਟੇ ਦਾ ਕੇਸ ਜਿਹੜਾ ਮਾਨਯੋਗ ਹਾਈ ਕੋਰਟ ਜਿਹੜੀ ਆ, ਹਾਈ ਕੋਰਟ ਤੋਂ ਉੱਪਰ ਕੋਈ ਕੇਸ ਨਹੀਂ ਹੁੰਦਾ, ਕੋਈ ਗੱਲ ਨਹੀਂ ਹੁੰਦੀ। ਹਾਈ ਕੋਰਟ ਦੇ ਵਿੱਚ ਮੇਰੇ ਬੇਟੇ ਨੂੰ ਬੇਲ ਮਿਲੀ ਹੋਈ ਆ। ਬੱਤੀ ਪੇਜਾਂ ਦਾ ਉਹਨਾਂ ਨੇ ਜਿਹੜਾ ਦਿੱਤਾ ਵਾ ਆਪਣੇ ਹਾਈ ਕੋਰਟ, ਮਾਨਯੋਗ ਹਾਈ ਕੋਰਟ ਨੇ। ਅਤੇ ਤੁਸੀਂ ਉਹ ਅਗਰ ਪੜ੍ਹ ਲਵੋ, ਤੁਸੀਂ ਆਪਣੇ ਆਪ ਹੀ ਮਹਿਸੂਸ ਕਰੋਗੇ ਕਿ ਗੁਰਦੀਪ ਸਿੰਘ ਨੀਟੂ ਨੂੰ ਅਤੇ ਗੁਰਦੀਪ ਸਿੰਘ ਨੀਟੂ ਦੇ ਬੇਟੇ ਨੂੰ ਜਾਣ ਬੁੱਝ ਕੇ ਝੂਠਾ ਫਸਾਇਆ ਗਿਆ। ਇਹਦੇ ਪਿੱਛੇ ਰਾਜਨੀਤੀ ਸੀ, ਉਹ ਰਾਜਨੀਤੀ ਕਰਨ ਵਾਲਿਆਂ ਨੇ ਆਪਣੀ ਰਾਜਨੀਤੀ ਕੀਤੀ ਆ, ਪਰ ਮੈਨੂੰ ਕਿਸੇ ਕਿਸਮ ਦਾ ਕੋਈ ਡਰ ਪੋ ਨਹੀਂ ਹੈਗਾ। ਐਸ I T ਨੇ ਮੈਨੂੰ ਨਿਕਾਲਿਆ ਵਾ ਔਰ ਸਾਰਾ ਜਿਹੜਾ ਕੇਸ ਹੈ ਉਹ ਝੂਠਾ ਅਤੇ ਬੇਬੁਨਿਆਦ ਕੇਸ ਹੈ, ਜਿਹਦੇ 'ਚ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਵੀ ਮੇਰੇ ਬ ਬੇਟੇ ਨੂੰ ਇਨੋਸੈਂਟ ਪਾਇਆ ਗਿਆ। ਅਤੇ ਮੈਂ ਤਾਂ ਬਿਲਕੁਲ ਇਹੋ ਜਿਹੀ ਗੱਲ ਹੀ ਨਹੀਂ ਕੀਤੀ ਕਿਸੇ ਕਿਸਮ ਦੀ ਵੀ, ਨਾ ਹੀ ਮੇਰਾ ਬੇਟਾ ਮੌਕੇ ਵਾਰਦਾਤ ਦੇ ਉੱਪਰ ਗਿਆ। ਇਹ ਜਿਹੜੇ ਝੂਠ ਬੋਲਦੇ ਆ ਬੋਲੀ ਜਾਣ, ਮੈਨੂੰ ਝੂਠ ਬੋਲਣ ਵਾਲਿਆਂ ਤੋਂ ਕੋਈ ਡਰ ਨਹੀਂ ਲੱਗਦਾ। ਅਤੇ ਮੇਰੇ ਨਾ ਹੀ ਮੈਂ ਇਸ ਗੱਲ ਕਰਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਦੁਬਾਰਾ ਘਰ ਵਾਪਸੀ ਕੀਤੀ ਹੈ ਕਿ ਮੇਰੇ ਬੇਟੇ ਦੇ ਕੇਸ ਹੈਗਾ ਸ਼ਾਇਦ ਖਤਮ ਹੋ ਜਾਵੇ ਜਾਂ ਕੋਈ।
ਤੁਸੀਂ ਕਹਿ ਰਹੇ ਹੋ ਕਿ ਰਾਜਨੀਤੀ ਕੀਤੀ ਹੈ ਲੋਕਾਂ ਨੇ, ਰਾਜਨੀਤੀ ਕਰਨ ਤੋਂ ਪਰ ਜਿਹੜੇ ਲੋਕਾਂ ਨੇ ਤੁਸੀਂ ਕਹਿ ਰਹੇ ਹੋ ਰਾਜਨੀਤੀ ਕੀਤੀ ਹੈ, ਜਿਹੜੇ ਖਿ ਉਸ ਟਾਈਮ ਤੁਹਾਡੇ ਖਿਲਾਫ ਧਰਨੇ ਲਗਾਉਂਦੇ ਰਹੇ ਆ, ਪ੍ਰਦਰਸ਼ਨ ਕਰਦੇ ਰਹੇ ਆ, ਤੁਹਾਡੇ 'ਤੇ ਜਾਂਚ ਦੀ ਮੰਗ ਕਰਦੇ ਰਹੇ ਆ, ਤੁਹਾਡੀ ਗ੍ਰਿਫਤਾਰੀ ਦੀ ਮੰਗ ਕਰਦੇ ਰਹੇ ਆ, ਅਤੇ ਉਹਨਾਂ ਦੇ ਨਾਲ ਅੱਜ ਤੁਸੀਂ ਖੜ੍ਹੇ ਹੋ। ਜਿਹੜੇ ਤੁਹਾਡੇ ਨਾਲ ਉਸ ਟਾਈਮ ਖੜ੍ਹੇ ਰਹੇ ਆ, ਉਹਨਾਂ ਨੂੰ ਤੁਸੀਂ ਅੱਜ ਛੱਡ ਰਹੇ ਹੋ।
ਨਹੀਂ, ਕੋਈ ਐਸੀ ਗੱਲ ਨਹੀਂ ਹੈ। ਪਾਰਟੀਆਂ ਜਿਹੜੀਆਂ ਹੁੰਦੀਆਂ ਨੇ ਉਹ ਕਰਦੀਆਂ ਨੇ। ਜੇ ਆਪਾਂ ਗੱਲ ਕਰੀਏ ਵਿਰੋਧ ਦੀ, ਤਾਂ ਕਈਆਂ ਪਾਰਟੀਆਂ ਨੇ ਵਿਰੋਧ ਕੀਤਾ। ਉਹ ਮੌਕਾ ਸੀਗਾ ਵਿਰੋਧ ਕਰਨ ਦਾ, ਉਹਨਾਂ ਨੂੰ ਸੱਚਾਈ ਨਹੀਂ ਸੀ ਪਤਾ ਕਿ ਸੱਚਾਈ ਕੀ ਹੈ। ਜਦੋਂ ਉਹਨਾਂ ਨੂੰ ਸੱਚਾਈ ਉਹਨਾਂ ਨੂੰ ਪਤਾ ਲੱਗੀ ਤਾਂ ਫਿਰ ਉਹਨਾਂ ਨੇ ਆਪਣੇ ਆਪ ਹੀ ਆਪਣੇ ਕਦਮ ਜਿਹੜੇ ਆ ਉਹ ਪਿੱਛੇ ਖਿੱਚ ਲਏ। ਅਤੇ ਹੁਣ ਹਾਈ ਕੋਰਟ ਤੋਂ ਉੱਪਰ ਤਾਂ ਕੋਈ ਇਹੋ ਜਿਹਾ ਹੈ ਨਹੀਂ ਗਾ। ਅਤੇ ਜਿਹੜੇ ਮੇਰੇ 'ਤੇ ਇਲਜ਼ਾਮ ਲਾਉਂਦੇ ਸੀ ਉਹਨਾਂ ਦਾ ਵੀ ਹਸ਼ਰ ਦੇਖ ਹੀ ਲਿਆ ਕੀ ਹੋਇਆ। ਇਸ ਕਰਕੇ ਤੁਸੀਂ ਇਸ ਗੱਲ ਦੀ ਮੈਂ ਨਹੀਂ ਚਰਚਾ ਦੇ ਵਿੱਚ ਪੈਂਦਾ ਕਿ ਮੈਂ ਆਪਣੀ ਮਰਜ਼ੀ ਨਾਲ ਅਤੇ ਮੈਂ ਪਾਰਟੀ ਦੇ ਆਦੇਸ਼ਾਂ ਦੇ ਮੁਤਾਬਕ ਕੰਮ ਕਰਨ ਲਈ ਮੈਂ ਤਿਆਰ ਬੈਠਾ ਵਾਂ।
ਤਾਂ ਮੇਰਾ ਹੁਣ ਲਾਸਟ ਕੁਐਸਚਨ ਹੈ, ਨਗਰ ਨਿਗਮ ਚੋਣਾਂ ਜਿਹੜੀਆਂ ਵਾ ਕਿਸੇ ਵੀ ਵਕਤ ਹੋ ਸਕਦੀਆਂ ਵਾ, ਤਾਂ ਲਗਾਤਾਰ ਤਿਆਰੀਆਂ ਵੀ ਚੱਲ ਰਹੀਆਂ, ਕਿਸ ਤਰ੍ਹਾਂ ਦੇਖਦੇ ਹੋ ਬੀਜੇਪੀ ਦੀ ਸਥਿਤੀ ਨੂੰ, ਕਿਸ ਤਰ੍ਹਾਂ ਦੇਖਦੇ ਹੋ? ਬੀਜੇਪੀ 'ਚ ਸ਼ਾਮਲ ਹੋ ਚੁੱਕੇ ਹੋ, ਤਾਂ ਦੂਜੇ ਪਾਸੇ ਆਪ ਪਾਰਟੀ ਦੀ ਸਰਕਾਰ ਹੈ, ਇੱਕ ਸਾਲ ਦੀ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਸਰਕਾਰ ਬਣ ਗਈ ਆ ਪਰ ਸਰਕਾਰ ਸੰਭਲੀ ਨਹੀਂ ਜਾ ਰਹੀ ਅਤੇ ਮੈਂ ਸਮਝਦਾ ਮੈਂ ਕਿਸੇ 'ਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ। ਅਸੀਂ ਆਪਣੇ ਕੰਮ ਕਰਕੇ ਆਪਣੀ ਲਕੀਰ ਨੂੰ ਲੰਬੀ ਕਰਨਾ ਚਾਹੁੰਦੇ ਹਾਂ। ਅਸੀਂ ਲੋਕਾਂ ਦਾ ਵਿਸ਼ਵਾਸ ਜਿੱਤਾਂਗੇ।
ਲੋਕਾਂ ਦੀ ਕਚਹਿਰੀ ਦੇ ਵਿੱਚ ਜਾ ਕੇ ਜਿਹੜੀ VOTING ਹੈ ਉਹ ਲੋਕਾਂ ਨੇ ਕਰਨੀ ਹੈ, ਕੰਮਾਂ ਨੂੰ ਵੋਟ ਕਰਨੀ ਹੈ। ਜੇ ਅਸੀਂ ਕੰਮ ਕੀਤੇ ਹੋਣਗੇ ਤਾਂ ਲੋਕ ਵੋਟ ਪਾ ਕੇ ਸਾਨੂੰ ਦੁਬਾਰਾ ਲੈ ਕੇ ਆਉਣਗੇ ਹਾਊਸ ਦੇ ਵਿੱਚ, ਅਤੇ ਹਾਊਸ ਦੇ ਵਿੱਚ ਜੋ ਪਾਰਟੀ ਦਾ ਆਦੇਸ਼ ਹੋਏਗਾ ਉਹਦੇ ਮੁਤਾਬਕ ਅਸੀਂ ਕੰਮ ਕਰਾਂਗੇ। ਬਾਕੀ ਦੋ ਹਜ਼ਾਰ ਦੀਆਂ ਚੋਣਾਂ ਦੇ ਵਿੱਚ, ਲੋਕ ਸਭਾ ਦੀਆਂ ਚੋਣਾਂ ਜਦੋਂ ਆਉਣਗੀਆਂ, ਤੁਹਾਨੂੰ ਆਪਣੇ ਆਪ ਪਤਾ ਲੱਗ ਜੂ ਕਿ ਲੁਧਿਆਣਾ ਦੀ ਜਿਹੜੀ ਸੀਟ ਹੈ ਲੋਕ ਸਭਾ ਦੀ, ਉਹ ਭਾਰਤੀ ਜਨਤਾ ਪਾਰਟੀ ਦੇ ਖਾਤੇ 'ਚ ਜਾਏਗੀ।
ਜੀ ਬਿਲਕੁਲ, ਇਹ ਸੀਗੇ ਗੁਰਦੀਪ ਨੀਟੂ ਜਿਹੜੇ ਕਹਿੰਦੇ ਨਜ਼ਰ ਆਏ ਨੇ ਕਿ ਬੀਜੇਪੀ ਵਿੱਚ ਘਰ ਵਾਪਸੀ ਕੀਤੀ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਦਬਾਅ ਨਹੀਂ ਸੀਗਾ। ਤੇ ਦੂਜੇ ਪਾਸੇ ਨਗਰ ਨਿਗਮ ਚੋਣਾਂ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਕਿ ਲੋਕਾਂ ਦੇ ਕੰਮ ਕੀਤੇ ਨੇ ਤੇ ਲੋਕ ਕੀਤੇ ਕੰਮਾਂ ਦਾ ਫਤਵਾ ਦੇਣਗੇ ਤੇ ਨਗਰ ਨਿਗਮ ਦੇ ਵਿੱਚ ਬੀਜੇਪੀ ਦਾ ਹਾਊਸ ਹੋਏਗਾ ਤੇ ਦੋ ਹਜ਼ਾਰ ਚੌਵੀ ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਵੀ ਬੀਜੇਪੀ ਦਾ ਲੋਕ ਸਭਾ ਵਿੱਚ ਕੈਂਡੀਡੇਟ ਪਹੁੰਚੇਗਾ। ਕੈਮਰਾ ਪਰਸਨ ਗੋਲਡੀ ਦੇ ਨਾਲ ਵਿਵੇਕ ਟਾਲ, Charcha ਟੀਵੀ, ਲੁਧਿਆਣਾ।